ਮੈਨੂੰ CRP ਵਾਲਿਆਂ ਨੇ ਚੱਕ ਲਿਆ ਸੀ। ਮੇਰੀ ਇੱਕ ਆਦਤ ਰਹੀ ਹੈ ਕਿ ਮੈਂ ਜਦੋਂ ਮੈਂ ਵਾਲ ਕਟਾਏ, ਦਾੜ੍ਹੀ ਕਟਾਈ, ਤਾਂ ਮੈਂ ਪੱਗ ਨਹੀਂ ਬੰਨ੍ਹੀ ਕਦੇ।
ਅੱਛਾ ਜੀ।
ਜੇ ਮੈਂ ਪੱਗ ਬੰਨ੍ਹੀ ਆ ਤੇ ਫਿਰ ਮੈਂ ਦਾੜ੍ਹੀ ਕੇਸ ਕਟਾਏ ਨਹੀਂ, ਮੈਂ ਕਟਾਉਂਦਾ ਨਹੀਂ। ਮਤਲਬ ਐ ਨਹੀਂ ਗਾ ਮੈਂ ਦਾੜ੍ਹੀ ਰੱਖ ਕੇ ਕੱਟ ਕੇ ਪੱਗ ਬੰਨੂ, ਮੈਂ ਐ ਨਹੀਂ ਕੀਤਾ। ਉਹਨਾਂ ਦਿਨਾਂ ਦੇ ਵਿੱਚ ਬਹੁਤ ਮਾੜੇ ਹਾਲਾਤ ਸੀਗੇ। ਮੈਂ MA ਕਰਦਾ ਸੀਗਾ ਪੰਜਾਬੀ ਯੂਨੀਵਰਸਿਟੀ ਰੀਜਨਲ ਸੈਂਟਰ 'ਚ ਬਠਿੰਡੇ, ਤੇ BA ਮੈਂ ਰਜਿੰਦਰਾ ਕਾਲਜ ਬਠਿੰਡਾ 'ਚ ਕੀਤੀ। ਮਤਲਬ 82 ਤੋਂ 88 ਤੱਕ ਦੇ 6 ਸਾਲ ਨੇ ਇਹ। ਇਹ ਸਭ ਤੋਂ ਖਤਰਨਾਕ ਸਮਾਂ ਸੀ ਪੰਜਾਬ ਦਾ। ਉਦੋਂ ਮੇਰੇ ਪੱਗ ਬੰਨ੍ਹੀ ਸੀ, ਮੇਰੇ ਕੁੜਤਾ ਪਜਾਮਾ ਪਾਇਆ ਸੀਗਾ, ਮੇਰੇ ਕੋਲੇ ਨਾ ਇੱਕ ਛਤਰੀ ਸੀ, ਠੰਡ ਮਤਲਬ ਮੀਂਹ ਪਿਆ ਸੀ ਤੇ ਉਹ ਛਤਰੀ ਮੈਂ ਬੰਦ ਕਰਕੇ ਰੱਖ ਲਈ ਆਪਣੇ 'ਚ ਝੋਲੇ 'ਚ, ਤੇ ਪਰਨੇ ਨਾਲ ਮੈਂ ਮੂੰਹ ਪੂੰਝਿਆ ਕਿਉਂਕਿ ਅਰਬਨ ਸਟੇਟ ਤੋਂ ਮੈਂ ਲੋਕਲ ਬੱਸ 'ਚ ਆਇਆ ਸੀ, ਤੇ ਉਹ ਪਰਨਾ ਮੈਂ ਉੱਤੋਂ ਦੀ ਵਲ ਲਿਆ। ਸਟੇਸ਼ਨ 'ਤੇ ਆ ਕੇ ਉਹ ਬੱਸ ਰੁਕਦੀ ਆ ਹਨਾ, ਜਿਹੜੀ ਲੋਕਲ ਬੱਸ ਆ, ਉੱਥੋਂ ਮੈਂ ਜਿੱਥੇ ਜਾਣਾ ਸੀ ਉੱਥੋਂ ਆਟੋ ਲੈ ਲਿਆ। ਉਹ ਆਟੋ ਲਿਆ ਤੇ ਮੈਂ ਫੂਲ ਸਿਨੇਮੇ ਕੋਲੇ ਆਇਆ ਹੋਊਂਗਾ ਤੇ ਮਗਰੋਂ ਪੁਲਿਸ ਦੀ, ਪੰਜਾਬ ਪੁਲਿਸ ਤੇ CRP ਦੀ ਭਰੀ ਵੀ ਉਹ ਆਈ ਇੱਕ ਗੱਡੀ, ਤੇ ਉਹਨਾਂ ਨੇ ਮੂਹਰੇ ਲਾ ਕੇ ਇੱਥੇ ਫੂਲ ਤੇ ਕਚਹਿਰੀਆਂ ਵਾਲੀਆਂ ਲਾਈਟਾਂ ਨੇ ਪਟਿਆਲੇ, ਉੱਥੇ ਮੈਨੂੰ ਉਹਨਾਂ ਨੇ ਰੋਕ ਲਿਆ, ਚਾਰੇ ਪਾਸਿਆਂ ਤੋਂ ਘੇਰ ਲਿਆ। ਮੈਨੂੰ ਕਹਿੰਦੇ ਹੱਥ ਉੱਪਰ। ਥਾਣੇਦਾਰ ਪੰਜਾਬੀ ਜਿਹੜਾ ਪੁਲਿਸ ਦਾ ਸੀ, ਹੱਥ ਉੱਪਰ। ਮੈਂ ਕੀਤੀ ਤੇ ਉਹਨੇ ਐਂ ਜਦੋਂ ਹੱਥ ਪਾ ਕੇ ਕੱਢਿਆ ਤੇ ਉਹ ਕਹਿੰਦਾ ਇਹ ਤਾਂ ਛਤਰੀ ਹੈ। ਮੈਂ ਹੱਸ ਪਿਆ ਤੇ ਉਹ ਹੋਰ ਔਖਾ ਹੋ ਗਿਆ, ਕਹਿੰਦਾ ਸਾਡੀ ਜ਼ਿੰਮੇਵਾਰੀ ਆ। ਜ਼ਿੰਮੇਵਾਰੀ ਨਹੀਂ ਸਾਡੀ? ਮੈਂ ਕਿਹਾ ਹਾਂਜੀ ਜ਼ਿੰਮੇਵਾਰੀ ਆ। ਮੈਂ ਕਿਹਾ ਯਾਰ ਇਹਨਾਂ ਦਾ ਕੀ ਪਤਾ ਗੋਲੀ ਮਾਰਨ, ਹਾਂ।
ਉਹ ਕੀ ਭਰੋਸਾ।
ਤੇ ਇੱਕ ਦਿਨ ਐਂ ਹੋਇਆ ਵੀ ਮੈਂ ਆ ਰਿਹਾ ਸੀ ਪਟਿਆਲਿਓਂ, ਅਸੀਂ ਸੁਬਾਹ ਸੁਬਾਹ ਬੱਸ ਤੇ ਆਉਂਦੇ ਸੀ ਯੂਨੀਵਰਸਿਟੀ ਜਦੋਂ ਕਿਤੇ ਕੰਮ ਹੁੰਦਾ, ਡੀਲੈਕਸ ਹਨਾ, ਬਠਿੰਡਾ ਪਟਿਆਲਾ। ਉੱਥੇ ਸੰਗਰੂਰ ਤੋਂ ਟੱਪਿਆ ਤਾਂ ਫੇਰ CRP ਨੇ ਰੋਕ ਲਿਆ ਤੇ ਬੱਸ ਦੇ ਵਿੱਚ ਚੜ੍ਹ ਗਏ, ਇਕੱਲੇ ਮੈਨੂੰ ਉਠਾ ਕੇ ਹੇਠਾਂ ਉਤਾਰ ਲਿਆ। ਮੈਂ ਆਪਦੇ ਬੈਗ ਚੱਕਣ ਲੱਗਿਆ, ਜਿਹੜਾ ਝੋਲਾ ਸੀ ਮੇਰਾ, ਕਹਿੰਦੇ ਨਾ ਇਹਨੂੰ ਨਾ ਚੱਕੀ। ਉੱਥੇ ਮੈਂ ਜਿੱਥੇ ਬੈਠਾ ਸੀ ਸਾਰੀ ਤਲਾਸ਼ੀ ਲਈ CRP ਨੇ, ਹੇਠਾਂ ਉਤਾਰ ਕੇ ਮੇਰੀ ਤਲਾਸ਼ੀ ਲਈ, ਕਿੱਥੇ ਜਾਣਾ? ਮੈਂ ਕਿਹਾ ਜੀ ਯੂਨੀਵਰਸਿਟੀ ਜਾਣਾ, ਪੰਜਾਬੀ ਡਿਪਾਰਟਮੈਂਟ, ਮੈਨੂੰ ਕੰਮ ਆ, ਪੜ੍ਹਦਾ ਮੈਂ ਪੰਜਾਬੀ ਯੂਨੀਵਰਸਿਟੀ ਰੀਜਨਲ ਸੈਂਟਰ ਬਠਿੰਡੇ ਆ। ਕਿਹਦਾ ਕੋਈ ਨੰਬਰ ਦਿਓ। ਤਾਂ ਮੈਂ ਉੱਥੋਂ ਪ੍ਰੋਫੈਸਰ ਸਾਹਿਬ ਜਿਨ੍ਹਾਂ ਨੂੰ ਮਿਲਣਾ ਸੀ, ਉਹਦਾ ਲੈਂਡਲਾਈਨ ਨੰਬਰ ਹੁੰਦਾ ਸੀ, ਉਹ ਮੈਂ ਨੰਬਰ ਦਿੱਤਾ।
ਤੇ ਫਿਰ ਮੈਂ ਉਹਨੂੰ, ਉਹਨਾਂ ਨੇ ਬੱਸ 'ਚ ਬੈਠਣ ਲਈ ਕਿਹਾ ਵੀ ਚਲੋ ਬਹਿ ਜਾਓ। ਜਦੋਂ ਮੈਂ ਬੱਸ 'ਚ ਬੈਠਾ ਤਾਂ ਸਾਰੀ ਬੱਸ ਮਤਲਬ ਛੈਂ ਹੋ ਗਈ ਜਮਾਂ, ਕੋਈ ਨਾ ਮੇਰੇ ਕੰਨੀ ਝਾਕਿਆ, ਨਾ ਕਿਸੇ ਨੇ ਮੈਨੂੰ ਬੁਲਾਇਆ। ਜਦੋਂ ਕਿ ਉਹ ਬਠਿੰਡਿਓਂ ਚੜ੍ਹ ਕੇ ਆਏ ਸੀ ਮੁੰਡੇ ਕੁੜੀਆਂ, ਸੋਮਵਾਰ ਦਾ ਦਿਨ ਸੀ, ਜਿੰਨੇ ਬਠਿੰਡੇ ਤੋਂ ਯੂਨੀਵਰਸਿਟੀ ਪੜ੍ਹਦੇ ਸੀ ਉਹ ਸੋਮਵਾਰ ਸੁਬਾਹ ਵਾਲੀ ਬੱਸ 'ਚ ਹੀ ਆਉਂਦੇ ਸੀ, ਹਨਾ, ਸ਼ਨੀਵਾਰ ਨੂੰ ਜਿਵੇਂ ਚਲੇ ਜਾਂਦੇ ਆ।
ਹਾਂਜੀ ਹਾਂਜੀ, ਵਾਪਸੀ ਹਫ਼ਤਾ ਰਹਿ ਗਈ।
ਤੇ ਉਹ ਕੋਈ ਮੇਰੇ ਕੰਨੀ ਨਹੀਂ ਝਾਕਿਆ, ਮੇਰੇ ਨਾਲ ਅੱਖ ਵੀ ਨਹੀਂ ਮਿਲਾਈ ਉਹਨਾਂ ਨੇ। ਉਹਨਾਂ ਨੂੰ ਸਾਰਿਆਂ ਨੂੰ ਐਂ ਹੋਣਾ ਵੀ ਸ਼ਾਇਦ ਪਤਾ ਨਹੀਂ ਇਹ ਕਿੱਡਾ ਕੁ ਖਾੜਕੂ ਆ, ਹਨਾ।
ਹੂੰ
ਇਹ ਦੋ ਘਟਨਾਵਾਂ ਇਹੋ ਜਿਹੀਆਂ ਸੀਗੀਆਂ ਕਿ ਫਿਰ ਮੈਂ ਇਹ ਘਟਨਾਵਾਂ ਕਰਕੇ ਮੈਨੂੰ ਵਾਲ ਕਟਾਉਣੇ ਪਏ। ਮੈਂ ਦਾੜ੍ਹੀ ਕੇਸ ਫਿਰ ਕਟਵਾ ਤੇ ਕਿ ਯਾਰ ਉਹ ਉਹਨਾਂ ਦਿਨਾਂ 'ਚ ਹਾਲਾਤ ਇਹੋ ਜਿਹੇ ਸੀ ਵੀ ਜੇ ਦਾੜ੍ਹੀ ਕੇਸ ਕੱਟੇ ਵੇ ਆ ਤਾਂ ਤੁਹਾਨੂੰ ਖਾੜਕੂ ਸਿੰਘਾਂ ਦਾ ਡਰ ਆ ਵੀ ਉਹ ਨਾ ਮਾਰ ਦੇਣ ਕਿਤੇ ਹਿੰਦੂ ਸਮਝ ਕੇ, ਜਾਂ ਕੋਈ ਉਸ ਤਰ੍ਹਾਂ ਦੀ ਕੋਈ ਵੀ ਘਟਨਾ ਵਾਪਰ ਜੀ, ਕਿਉਂਕਿ ਕੈਟ ਵੀ ਫਿਰਦੇ ਸੀ ਪੁਲਿਸ ਦੀ, ਘੁਸਪੈਠ ਵੀ ਹੋ ਚੁੱਕੀ ਸੀ, ਬਹੁਤ ਕੁਝ ਸੀ।
ਹੂੰ ਹੂੰ ਹਾਂਜੀ,
ਜੇ ਤੁਸੀਂ ਦਾੜ੍ਹੀ ਕੇਸ ਰੱਖਦੇ ਸੀ ਤਾਂ ਤੁਹਾਨੂੰ CRP police, ਉਹ ਬੜੇ ਬੁਰੇ, ਬਹੁਤ ਬੁਰੇ ਦਿਨ ਸੀਗੇ।
ਪੁਲਿਸ ਦਾ
ਤੇ ਇਸ ਕਰਕੇ ਉਹ ਸਮਾਂ ਬਹੁਤ ਕੁਝ ਅਸੀਂ ਵੀ ਗਵਾਇਆ। ਮੇਰੇ ਬਹੁਤ ਸਾਰੇ ਦੋਸਤ ਜਿਹੜੇ ਖਾੜਕੂ ਸੀ ਉਹ ਵੀ ਸ਼ਹੀਦ ਹੋਏ। ਮੈਨੂੰ ਜਾਣਕਾਰ ਬੰਦੇ ਸੀ ਜਿਹੜੇ ਪੁਲਿਸ ਵਾਲੇ ਵੀ ਮਾਰੇ ਗਏ। ਮੈਨੂੰ ਜਾਣਦੇ ਜਿਹੜੇ ਰਾਜਨੀਤਿਕ ਲੋਕ ਸੀਗੇ ਉਹਨਾਂ ਦੀ ਜਾਨ ਵੀ ਗਈ। ਇਸ ਕਰਕੇ ਮੈਂ ਤਾਂ ਸਾਰੇ ਤਰ੍ਹਾਂ ਦੇ ਲੋਕਾਂ ਨੂੰ ਹੀ ਜਾਣਦਾ। ਮੇਰੇ ਲਈ ਤਾਂ ਕਾਮਰੇਡ ਵੀ ਸੀਗੇ ਜਿਹੜੇ, ਉਹ ਵੀ ਗਏ, ਮੈਨੂੰ ਜਾਣ ਪਛਾਣ ਦੇ। ਮੈਂ ਇਹ ਸੋਚਦਾ ਹੁੰਦਾ ਕਿ ਇਹ ਜਿਹੜੀਆਂ ਲਹਿਰਾਂ ਨੇ ਇਹਨਾਂ ਦਾ ਐਨਾਲਿਸਿਸ ਇਸ ਤਰ੍ਹਾਂ ਨਾਲ ਕਰਨਾ ਚਾਹੀਦਾ ਕਿ ਅਸਲ ਦੇ ਵਿੱਚ ਪੰਜਾਬ ਦੇ ਪੁੱਤ ਮਰੇ, ਨੁਕਸਾਨ ਪੰਜਾਬ ਨੂੰ ਹੋਇਆ।
ਬਿਲਕੁਲ।
ਹੁਣ ਗੱਲ ਇਹ ਹੁੰਦੀ ਹੈ ਕਿ ਖਾੜਕੂ ਲਹਿਰ ਵਾਲੇ ਆਪਦਾ ਹਿਸਾਬ ਲਾ ਲੈਂਦੇ ਆ ਕਿ ਸਾਡੇ ਇੰਨੇ ਗਏ, ਕਾਮਰੇਡ ਆਪਦਾ ਹਿਸਾਬ ਲਾ ਲੈਂਦੇ ਆ, ਪੁਲਿਸ ਵਾਲੇ ਆਪਦਾ ਹਿਸਾਬ ਲਾ ਲੈਂਦੇ ਆ, ਕਾਂਗਰਸ ਵਾਲੇ ਆਪਦਾ ਹਿਸਾਬ ਲਾ ਲੈਂਦੇ ਆ, ਹਿੰਦੂ ਸਭਾਵਾਂ ਜਿਹੜੀਆਂ ਉਹ ਆਪਦੀ ਗਿਣਤੀ ਕਰ ਲੈਂਦੀਆਂ, ਪੰਜਾਬ ਦੀ ਗਿਣਤੀ ਕੋਈ ਨਹੀਂ ਕਰਦਾ ਕਿ ਅਸਲ 'ਚ ਤਾਂ ਇਹ ਪੰਜਾਬ ਦੇ ਪੁੱਤ ਸੀ ਨਾ ਸਾਰੇ, ਗਏ ਤਾਂ ਪੰਜਾਬ ਦੇ ਪੁੱਤ ਨੇ ਨਾ ਯਾਰ।
ਹੂੰ ਆਹ ਕੋਈ ਨਹੀਂ ਕਰਦਾ ਵੀ। ਹਾਂਜੀ,
ਇਹ ਬਹੁਤ ਵੱਡਾ ਦੁਖਾਂਤ ਆ,
ਬਹੁਤ ਵੱਡਾ ਦੁਖਾਂਤ ਹੈ ਜੀ।
ਇਹ ਕਿਸੇ ਗਿਣਤੀ 'ਚ ਨਹੀਂ ਆਉਂਦਾ ਇਸ ਤਰੀਕੇ ਨਾਲ। ਸਾਡੇ ਵਰਗੇ ਲੋਕ ਐ ਸੋਚਦੇ ਨੇ, ਤੋ ਅਸੀਂ ਆਪ ਨਹੀਂ ਕਿਸੇ ਗਿਣਤੀ 'ਚ ਆਉਂਦੇ ਸਨ, ਹੁਣ ਕੀ ਕਰੀਏ ਦੱਸੋ।
ਉਸ ਸਮੇਂ ਆਮ ਲੋਕਾਂ ਦੀ ਹਾਲਾਤ ਵੀ ਇੱਕ ਪਾਸੇ ਖੂਹ ਇੱਕ ਪਾਸੇ ਖਾਈ ਵਾਲੀ ਹੋਈ ਪਈ ਸੀ। ਘਰੇ ਹਥਿਆਰ ਬਣ ਜਾਂਦੇ, ਉਹਨਾਂ ਨੂੰ ਰੋਟੀ ਨਹੀਂ ਖਵਾਉਂਦੇ ਤਾਂ ਉਧਰੋਂ ਗੋਲੀ ਦਾ ਡਰ,
ਬਿਲਕੁਲ ਬਿਲਕੁਲ, ਜੇ ਖਵਾਤੀ ਤਾਂ CRP police ਨੇ ਤੁਹਾਨੂੰ ਚੱਕ ਲੈਣਾ, ਤੁਹਾਡੇ ਪਸ਼ੂ ਡੰਗਰ ਤੋਂ ਲੈ ਕੇ ਤੁਹਾਡੇ ਰਿਸ਼ਤੇਦਾਰਾਂ ਤੱਕ ਕੁਛ ਨਹੀਂ ਛੱਡਣਾ।
ਚੱਕ ਲੈਣਾ।
ਜੇ ਨਹੀਂ ਖਵਾਉਂਦੇ ਤਾਂ ਉਹ ਜਿਹੜੇ ਆਏ ਨੇ ਉਹ ਪਤਾ ਨਹੀਂ ਕੌਣ ਨੇ, ਉਹ ਸਹੀ ਨੇ ਜਾਂ ਪੁਲਿਸ ਦੇ ਕੈਟ ਨੇ ਜਾਂ ਕੌਣ ਨੇ, ਕੋਈ ਪਤਾ ਨਹੀਂ। ਉਹ ਕਦੋਂ ਗੋਲੀ ਮਾਰ ਜਾਣ ਉਹ ਕੋਈ ਪਤਾ ਨਹੀਂ।
ਕੋਈ ਪਤਾ ਨਹੀਂ।
ਇਸ ਕਰਕੇ ਬਹੁਤ ਹਾਲਾਤ ਖਰਾਬ ਸੀਗੇ ਉਹ, ਪਰ ਅਸੀਂ ਕਰਦੇ ਰਹੇ ਹਾਂ। ਮੈਂ ਮਤਲਬ ਜਦੋਂ ਇਹ ਗੱਲ ਜੀ ਸਮਝ ਚ ਆ ਗਈ ਫਿਰ ਮੈਂ ਡਰਿਆ ਨਹੀਂ ਗਾ ਇਸ ਤਰ੍ਹਾਂ ਨਾਲ। ਅਸੀਂ ਰੇਡੀਓ ਸਟੇਸ਼ਨ ਬਠਿੰਡਾ ਤੇ ਮੈਂ ਅਨਾਉਂਸਰ ਸਿਲੈਕਟ ਹੋਇਆ ਸੀ 90 ਚ, ਤੇ ਸਟੇਸ਼ਨ ਤੇ ਜਿੰਨੇ ਵੀ ਕੰਮ ਕਰਦੇ ਸੀ ਸਾਨੂੰ ਇਹ ਕਿਹਾ ਗਿਆ ਕਿ ਤੁਸੀਂ ਗਨਮੈਨ ਲੈ ਲਓ, ਕਿਉਂਕਿ ਉਸ ਟਾਈਮ ਇੰਜੀਨੀਅਰ ਸੀਗੇ ਪਟਿਆਲਾ ਰੇਡੀਓ ਸਟੇਸ਼ਨ ਦੇ ਪ੍ਰੇਮ ਮਨਚੰਦਾ, ਹਨਾ, ਉਹਨਾਂ ਨੂੰ ਮਾਰਤਾ ਸੀਗਾ ਤੇ ਕਿਸੇ ਖਾੜਕੂ ਧਿਰ ਨੇ, ਕਿਉਂਕਿ ਜਿਹੜੀ ਆਹ ਰੇਡੀਓ ਔਰ ਪ੍ਰਸਾਰ ਦੇ ਜਿੰਨੇ ਸਾਧਨ ਨੇ ਇਹਨਾਂ ਦਾ ਵਿਰੋਧ ਕਰਦੇ ਸੀਗੇ ਉਹ।
ਹਾਂਜੀ।
ਤਾਂ ਸਾਨੂੰ ਵੀ ਇਹ ਕਹਿੰਦਾ, ਮੈਂ ਨਹੀਂ ਲਏ। ਮੈਂ ਕਿਹਾ ਵੀ ਆਪਾਂ ਨਹੀਂ ਲੈਣੇ ਲੂਣੇ, ਸਾਨੂੰ ਕੋਈ ਚੱਕਰ ਨਹੀਂ, ਹਨਾ। ਇੱਕ ਮੈਂ ਲੋਕਲ ਬਠਿੰਡੇ ਦਾ ਇਕੱਲਾ ਹੀ ਸੀ, ਬਾਕੀ ਸਾਰੇ ਬਾਹਰ ਦੇ ਸੀ, ਉਹ ਕਲੋਨੀ 'ਚ ਰਹਿੰਦੇ ਸੀ, ਰੇਡੀਓ ਕਲੋਨੀ 'ਚ। ਇੱਕ ਮੈਂ ਹੀ ਸੀ ਇਕੱਲਾ ਜਿਹੜਾ ਜਿਹਨੇ ਘਰੋਂ ਘਰ ਜਾਣਾ ਸੀ।
ਘਰੋਂ ਆਉਂਦਾ ਜਾਂਦਾ।
ਪਰ ਉਹ ਮੈਂ ਨਹੀਂ ਕੀਤਾ, ਮੈਂ ਕਿਹਾ ਨਹੀਂ ਯਾਰ ਕੋਈ ਗੱਲ ਨਹੀਂ। ਇਹ ਬੜੀਆਂ ਵੱਡੀਆਂ ਗੱਲਾਂ ਨੇ, ਇਹ ਕਦੇ ਫਿਲਮ ਬਣਾਵਾਂਗੇ ਇਹਦੇ ਤੇ, ਸਾਰੇ ਵੱਧ ਤੋਂ ਵੱਧ ਪੱਖ ਆ ਜਿਹੜੇ ਉਹ ਲਵਾਂਗੇ, ਕਿਉਂਕਿ ਫਿਲਮਾਂ ਜਦੋਂ ਬਣਦੀਆਂ ਨੇ ਉਹ ਬੜੀਆਂ ਇੱਕ ਪਾਸੜ ਬਣਦੀਆਂ ਨੇ।
ਹਾਂਜੀ।
ਤੇ ਮੈਂ ਹੁਣ ਬਹੁਤ ਸਾਰੀਆਂ ਕਿਤਾਬਾਂ ਪੜ੍ਹੀਆਂ, ਜਿਵੇਂ ਭਾਈ ਦਲਜੀਤ ਸਿੰਘ ਬਿੱਟੂ ਹੋਰਾਂ ਵਾਲੀ ਕਿਤਾਬ ਪੜ੍ਹੀ, ਉਹਦੇ 'ਚ ਉਹਨਾਂ ਦੀਆਂ ਬੜੀਆਂ ਸਿਆਣੀਆਂ ਗੱਲਾਂ ਨੇ, ਕਹਾਣੀਆਂ ਬੜੀਆਂ ਵਧੀਆ ਨੇ। ਜਾਂ ਖਾਸ ਕਰਕੇ ਜਿਹੜੇ ਕਾਮਰੇਡ ਉਸ ਸਮੇਂ ਮਾਰੇ ਗਏ, ਤਾਂ ਭਾਈ ਦਲਜੀਤ ਸਿੰਘ ਬਿੱਟੂ ਹੋਰਾਂ ਦਾ ਹੀ ਇੱਕ ਬਿਆਨ ਆ, ਉਹਦੇ ਬਾਰੇ ਉਹ ਬੋਲਦੇ ਨੇ ਕਿ ਕਾਮਰੇਡ ਕਿਉਂ ਮਾਰਨੇ ਪਏ। ਤੋਂ ਪਹਿਲੀ ਵਾਰੀ ਮੈਨੂੰ ਕਿਸੇ ਖਾੜਕੂ ਪੱਖੀ ਕਿਸੇ ਸਿੰਘ ਦੀ ਜਿਹੜੀ ਗੱਲ ਆ ਉਹ ਮੈਨੂੰ ਵਧੀਆ ਲੱਗੀ ਹੈ ਕਿ ਉਹਨਾਂ ਨੇ ਸਹੀ ਗੱਲ ਕੀਤੀ ਹੈ ਕਿ ਸਾਡਾ ਉਹਨਾਂ ਨਾਲ ਕੋਈ ਇਹੋ ਜਿਹਾ ਨਹੀਂ ਸੀ, ਅਸੀਂ ਉਹਨਾਂ ਨੂੰ ਮਾਰਨਾ ਨਹੀਂ ਸੀ ਚਾਹੁੰਦੇ, ਸਾਡੀ ਉਹਨਾਂ ਨਾਲ ਇਹੋ ਜਿਹੀ ਕੋਈ ਲਾਗ ਡਾਟ ਨਹੀਂ ਸੀ, ਅਸੀਂ ਵੀ ਸਟੇਟ ਦੇ ਖਿਲਾਫ ਲੜ ਰਹੇ ਸੀ, ਉਹ ਵੀ ਸਟੇਟ ਦੇ ਖਿਲਾਫ ਲੜ ਰਹੇ ਸੀ। ਪਰ ਉਹਨਾਂ ਚੋਂ ਕਈ ਬੰਦਿਆਂ ਦੀਆਂ ਗਲਤੀਆਂ ਇੰਨੀਆਂ ਜ਼ਿਆਦਾ ਸੀ, ਜਾਂ ਪੁਲਿਸ ਕੋਲੇ ਦੱਸਣਾ ਜਾ ਕੇ, ਹਨਾ, ਮੁਖਬਰੀ ਕਰਨੀ, ਤਾਂ ਫਿਰ ਮਤਲਬ ਮੁਖਬਰਾਂ ਨੂੰ ਤਾਂ ਕਾਮਰੇਡ ਵੀ ਨਹੀਂ ਸੀ ਛੱਡਦੇ।
ਮੁਖਬਰੀ ਟਾਈਪ।
ਨਕਸਲਾਈਟ ਮੂਵਮੈਂਟ ਵੇਲੇ ਵੀ ਬਹੁਤ ਮੁਖਬਰ ਮਾਰੇ ਗਏ ਆ। ਇਸ ਕਰਕੇ ਗੱਲਾਂ ਬਹੁਤ ਜ਼ਿਆਦੇ ਸੋਨੂੰ ਇੰਨੀਆਂ ਇਹ ਉਲਝੀਆਂ ਵੀਆਂ ਗੱਲਾਂ ਨੇ ਨਾ, ਮਤਲਬ ਇਹਦੇ ਤੇ ਤੁਸੀਂ ਇੱਕ ਬਿਆਨ ਨਹੀਂ ਕਰ ਸਕਦੇ। ਹੁਣ ਜਿਵੇਂ ਮੈਂ ਬਹੁਤ ਵਾਰੀ ਗੱਲ ਕਰਦਾ ਹੁੰਦਾ ਸਰਦਾਰ ਅਜਮੇਰ ਸਿੰਘ ਹੋਰਾਂ ਨਾਲ, ਹਨਾ, ਉਹ ਵੀ ਪੁਰਾਣੇ ਕਾਮਰੇਡ ਨੇ, ਨਕਸਲਾਈਟ।
ਹਾਂਜੀ ਹਾਂਜੀ
ਤਾਂ ਮੈਂ ਉਹਨਾਂ ਨਾਲ ਗੱਲ ਕਰਦਾ ਹੁੰਦਾ ਵੀ, ਤਾਂ ਉਹ ਵੀ ਉਹੀ ਜਿੱਦਾਂ ਮੈਂ ਸੋਚਦਾ ਉਵੇਂ ਹੀ ਸੋਚਦੇ ਨੇ ਕਿ ਗੱਲਾਂ ਇਹ ਬਹੁਤ ਡੂੰਘੀਆਂ ਤੇ ਬਹੁਤ ਗਹਿਰੀਆਂ ਤੇ ਬਹੁਤ ਲੰਮੀਆਂ ਨੇ। ਜਿਵੇਂ ਹੁਣ ਫੇਸਬੁੱਕ ਤੇ ਖਾਸ ਕਰਕੇ ਤੁਹਾਡਾ ਸਵਾਲ ਪਹਿਲਾਂ ਹੀ ਮੈਂ ਸਮਝ ਲੈ ਉਹਦਾ ਜਵਾਬ ਦੇ ਦਿੰਦਾ। ਤੁਸੀਂ ਗੱਲ ਕਿ ਖਾੜਕੂ ਸਿੰਘ ਜਾਂ ਪੰਥਕ ਧਿਰਾਂ ਤੇ ਕਾਮਰੇਡਾਂ ਦਾ ਜਿਹੜਾ ਲੱਗਦਾ ਰਹਿੰਦਾ, ਇਹ ਅਸੀਂ ਮੰਨਦੇ ਨਹੀਂ ਇਸ ਗੱਲ ਨੂੰ, ਕਿਉਂਕਿ ਮੈਂ ਇਹਨਾਂ ਲੋਕਾਂ ਨੂੰ ਕਾਮਰੇਡ ਨਹੀਂ ਮੰਨਦਾ ਜਿਨ੍ਹਾਂ ਨੂੰ ਕਾਮਰੇਡ ਕਿਹਾ ਜਾਂਦਾ।
ਹਾਂਜੀ ਹਾਂਜੀ
ਮਤਲਬ ਇੱਥੇ ਕੋਈ ਵੀ ਬੰਦਾ ਸਿੱਖੀ ਦੇ ਖਿਲਾਫ ਬੋਲਦਾ ਨਾ, ਤਾਂ ਸਾਡੇ ਵਾਲੇ ਸਿੰਘ ਆਖਣਗੇ ਇਹ ਕਾਮਰੇਡ ਹੈ।
ਹਾਂਜੀ, ਕਾਮਰੇਡ ਹੈ।
ਉਹ ਕਾਮਰੇਡ ਨਹੀਂ ਗਾ। ਜਿੰਨੇ ਲੋਕਾਂ ਨੂੰ ਕਾਮਰੇਡ ਕਿਹਾ ਜਾਂਦਾ ਫੇਸਬੁੱਕ ਤੇ, ਹਨਾ, ਇੱਥੇ ਮੈਂ ਚਲੋ ਉਹਨਾਂ ਦੇ ਨਾਂ ਨਹੀਂ ਲੈਂਦਾ, ਪਰ ਉਹਨਾਂ ਚੋਂ 99% ਜਿਹੜੇ ਆ, 99% ਉਹ ਕਾਮਰੇਡ ਨਹੀਂ ਗੇ।
ਹਾਂਜੀ, ਨਹੀਂ ਹੈਗੇ।
ਸਾਡੇ ਵਾਲੇ ਉਹੀ ਹਰੇਕ ਨੂੰ ਕਾਮਰੇਡ ਕਹਿ ਦਿੰਦੇ ਆ ਕਿ ਸਿੱਖਾਂ ਦੇ ਖਿਲਾਫ ਬੋਲਦਾ ਇਹ ਕਾਮਰੇਡ ਆ। ਉਹ ਕਦੇ ਕਾਮਰੇਡ ਨਹੀਂ ਸੀ।
ਕਾਮਰੇਡ।